ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਦਾਲ ਮੂੰਗੀ ਮਸਰਾਂ ਦੀ ਤੜਕਾ ਲਾ ਕੇ। ਇਹ ਆਪਾਂ ਢਾਬਾ ਸਟਾਈਲ ਬਣਾਵਾਂਗੇ, ਵਧੀਆ ਫਰਾਈ ਕਰਕੇ ਤੜਕਾ ਲਾ ਕੇ। ਤੇ ਆਪਾਂ ਹੁਣ ਸ਼ੁਰੂ ਕਰਦੇ ਆਂਗੇ। ਇੱਧਰ ਮੈਂ ਲਿਆ ਇੱਕ ਕੌਲੀ ਮੈਂ ਲਈ ਹੈ ਦਾਲ ਦੀ, ਥੋੜੀ ਜਿਹੀ ਘੱਟ ਇੱਕ ਕੌਲੀ ਤੋਂ, ਤੇ ਚਾਰ ਕੌਲੀਆਂ ਮੈਂ ਲਈਆਂ ਪਾਣੀ ਦੀਆਂ। ਤੇ ਹੁਣ ਮੈਂ ਕੁੱਕਰ ਗਰਮ ਧਰਦੀ ਹਾਂ ਤੇ ਪਾਣੀ ਪਾਉਣੀ ਆ। ਦਾਲ ਨੂੰ ਮੈਂ ਧੋ ਲੈਣੀ ਆ ਸਵਾਰ ਕੇ ਚੰਗੀ ਤਰੀਕੇ ਨਾਲ। ਹਾਂਜੀ, ਇੱਧਰ ਮੈਂ ਕੁੱਕਰ ਗਰਮ ਧਰ ਲਿਆ ਗਾ। ਕੁੱਕਰ 'ਚ ਆਪਾਂ ਪਾਵਾਂਗੇ ਪਾਣੀ, ਜਿਹੜਾ ਚਾਰ ਕੌਲੀਆਂ ਲਈਆਂ। ਹਾਂਜੀ, ਹੁਣ ਪਾਣੀ ਆਪਾਂ ਗਰਮ ਧਰਤਾ। ਇਹਦੇ 'ਚ ਆਪਾਂ ਇੱਕ ਚਮਚਾ ਪਾਵਾਂਗੇ ਘਿਓ ਦਾ। ਤੁਸੀਂ ਤੇਲ, ਰਿਫਾਈਂਡ ਕੁਛ ਵੀ ਪਾ ਸਕਦੇ ਆਂਗੇ। ਤੇ ਵਿੱਚ ਆਪਾਂ ਪਾਵਾਂਗੇ ਇਹਦੇ ਨਮਕ ਤੇ ਹਲਦੀ, ਲੂਣ ਤੇ ਹਲਦੀ। ਮਸਾਲੇ ਜਿਹੜੇ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣੇ ਆਂਗੇ, ਆਪਦੇ ਹਿਸਾਬ ਨਾਲ ਪਾਉਣੇ ਆਂਗੇ। ਹਾਂਜੀ, ਆਪਾਂ ਇਹ ਪਾਣੀ ਨੂੰ ਗਰਮ ਹੋਣ ਦਿੰਨੇ ਆ ਹੁਣ, ਤੇ ਫੇਰ ਇਹਦੇ 'ਚ ਆਪਾਂ ਦਾਲ ਪਾਵਾਂਗੇ। ਹਾਂਜੀ, ਜਿਹੜਾ ਪਾਣੀ ਆਪਣਾ ਗਰਮ ਹੋ ਗਿਆ, ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਦਾਲ। ਦਾਲ ਮੈਂ ਚੰਗੇ ਤਰੀਕੇ ਨਾਲ ਧੋ ਲਈ ਆ। ਤੇ ਆਪਾਂ ਕੁੱਕਰ ਨੂੰ ਕਰਾਂਗੇ ਬੰਦ। ਬੰਦ ਕਰਕੇ ਦੋ ਵਿਸਲਾਂ ਲਵਾਵਾਂਗੇ ਆਪਾਂ ਦਾਲ ਦੀਆਂ। ਹਾਂਜੀ, ਜਦੋਂ ਤੱਕ ਆਪਣੀ ਦਾਲ ਦੀਆਂ ਦੋ ਵਿਸਲਾਂ ਲੱਗਦੀਆਂ, ਉਦੋਂ ਤੱਕ ਆਪਾਂ ਤੜਕੇ ਦਾ ਸਮਾਨ ਜਿਹੜਾ ਚੀਰ ਕੇ ਤਿਆਰ ਕਰ ਲੈਂਦੇ ਆ। ਇੱਧਰ ਮੈਂ ਦੋ ਲਏ ਆ ਪਿਆਜ਼, ਲਸਣ, ਹਰੀ ਮਿਰਚ ਤੇ ਟਮਾਟਰ। ਮੈਂ ਸਾਰਾ ਕੱਟ ਕੇ ਤੜਕੇ ਦਾ ਸਮਾਨ ਆ ਜਿਹੜਾ ਤਿਆਰ ਕਰ ਲੈਂਦੀ ਆ। ਉਦੋਂ ਨੂੰ ਆਪਣੀ ਦਾਲ ਦੀਆਂ ਦੋ ਵਿਸਲਾਂ ਲੱਗ ਜਾਣਗੀਆਂ। ਹਾਂਜੀ, ਦੋ ਵਿਸਲਾਂ ਵੱਜ ਚੁੱਕੀਆਂ ਗੀਆਂ ਤੇ ਭਾਫ ਆਪਣੀ ਨਿਕਲ ਚੁੱਕੀ ਹੈ ਕੁੱਕਰ ਦੀ। ਹੁਣ ਆਪਾਂ ਇਹਨੂੰ ਖੋਲਾਂਗੇ, ਦਾਲ ਚੈੱਕ ਕਰਾਂਗੇ। ਦਾਲ ਆਪਣੀ ਬਣ ਗਈ ਆ। ਹੁਣ ਆਪਾਂ ਤੜਕਾ ਤਿਆਰ ਕਰਾਂਗੇ। ਹਾਂਜੀ, ਹੁਣ ਆਪਣੀ ਦਾਲ ਤਾਂ ਬਣ ਚੁੱਕੀ ਆ। ਹੁਣ ਉਹਨੂੰ ਆਪਾਂ ਤੜਕਾ ਲਾਵਾਂਗੇ। ਤੜਕਾ ਲਾਉਣ ਲਈ ਆਪਾਂ ਪਿਆਜ਼, ਲਸਣ, ਟਮਾਟਰ, ਹਰੀ ਮਿਰਚ ਚੀਰ ਕੇ ਤਿਆਰ ਕਰ ਲਈ ਆ। ਹਾਂਜੀ, ਹੁਣ ਆਪਾਂ ਇੱਧਰ ਫਰਾਈ ਪੈਨ ਗਰਮ ਧਰਤਾ ਤੇ ਇਹਦੇ 'ਚ ਆਪਾਂ ਪਾਵਾਂਗੇ ਤੇਲ। ਤੁਸੀਂ ਘਿਓ, ਰਿਫਾਈਂਡ ਕੁਛ ਵੀ ਪਾ ਸਕਦੇ ਹੋ। ਮੈਂ ਲਿਆ ਸਰ੍ਹੋਂ ਦਾ ਤੇਲ, ਕਿਉਂਕਿ ਦਾਲ ਨੂੰ ਆਪਾਂ ਸਰ੍ਹੋਂ ਦੇ ਤੇਲ 'ਚ ਤੜਕਾ ਲਾਈਏ ਨਾ ਤਾਂ ਜ਼ਿਆਦਾ ਟੇਸਟ ਆਉਂਦਾ ਗਾ, ਤੜਕਾ ਜ਼ਿਆਦਾ ਵਧੀਆ ਭੁੱਜਦਾ ਗਾ ਤੇ ਜ਼ਿਆਦਾ ਟੇਸਟੀ ਬਣਦਾ ਗਾ। ਹੁਣ ਆਪਾਂ ਤੇਲ ਨੂੰ ਕਲਕਣ ਦਿੰਨੇ ਆ। ਹਾਂਜੀ, ਆਪਣਾ ਤੇਲ ਆ ਜਿਹੜਾ ਕਲਕ ਗਿਆ ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਜੀਰਾ ਤੇ ਥੋੜਾ ਜਿਹਾ ਆਪਾਂ ਪਾਵਾਂਗੇ ਸਾਬਤ ਧਨੀਆ ਕ੍ਰਸ਼ ਕੀਤਾ ਹੋਇਆ।
ਪਹਿਲਾਂ ਆਪਾਂ ਪਾਵਾਂਗੇ ਲਸਣ। ਲਸਣ ਨੂੰ ਨਾ ਥੋੜਾ ਜਿਹਾ ਆਪਾਂ ਪਹਿਲਾਂ ਕਲਕਾਵਾਂਗੇ ਤਾਂ ਕਿ ਇਹਦਾ ਕੱਚਾਪਣ ਜਿਹੜਾ ਖਤਮ ਹੋ ਜੇ। ਹਾਂਜੀ, ਲਸਣ ਆਪਣੀ ਹੈ ਜਿਹੜੀ ਭੁੱਜ ਗਈ ਆ ਉਹ। ਜੀਰੇ ਨੂੰ ਨਾ ਤੁਸੀਂ ਚੰਗੇ ਤਰੀਕੇ ਨਾਲ ਥੋੜਾ ਜਿਹਾ ਭੁੰਨਣਾ ਗਾ ਇਹਦੇ 'ਚ, ਉਹਦਾ ਫਿਰ ਟੇਸਟ ਜ਼ਿਆਦਾ ਆਉਂਦਾ ਦਾਲ 'ਚੋਂ। ਹੁਣ ਆਪਾਂ ਪਾਵਾਂਗੇ ਹਰੀ ਮਿਰਚ। ਹਾਂਜੀ, ਹੁਣ ਆਪਾਂ ਪਾਵਾਂਗੇ ਪਿਆਜ਼। ਇਹਨੂੰ ਆਪਾਂ ਹਿਲਾਉਂਦੇ ਹੋਏ ਚੰਗੇ ਤਰੀਕੇ ਨਾਲ ਭੁੰਨਾਂਗੇ। ਇਹ ਡਬਲ ਤੜਕੇ ਨਾਲ ਆਪਾਂ ਬਣਾਵਾਂਗੇ ਦਾਲ, ਤਾਂ ਹੀ ਆਪਣੀ ਇਹ ਢਾਬਾ ਸਟਾਈਲ ਬਣੂਗੀ। ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ। ਮੇਰੀ ਰੈਸਪੀ ਬਿਲਕੁਲ ਆਸਾਨ ਹੁੰਦੀ ਹੈ ਤੇ ਸਰਲ ਤੇ ਸਪਸ਼ਟ ਤਰੀਕੇ ਨਾਲ ਤੁਹਾਨੂੰ ਦੱਸਿਆ ਜਾਂਦਾ ਹੈਗਾ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਹਾਨੂੰ ਪਸੰਦ ਆਉਂਦੀ ਹੈ ਵੀਡੀਓ ਤਾਂ ਲਾਈਕ ਜ਼ਰੂਰ ਕਰਿਆ ਕਰੋ। ਹਾਂਜੀ, ਉਹਨੂੰ ਆਪਾਂ ਸਿਮ ਗੈਸ ਤੇ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਪਾਵਾਂਗੇ ਟਮਾਟਰ। ਇਹ ਤੜਕੇ ਨੂੰ ਆਪਾਂ ਚੰਗੀ ਤਰੀਕੇ ਨਾਲ ਫਰਾਈ ਕਰਨਾਗਾ ਤਾਂ ਕਿ ਆਪਣੀ ਦਾਲ ਦਾ ਜਿਹੜਾ ਟੇਸਟ ਆ ਬਿਲਕੁਲ ਢਾਬਾ ਸਟਾਈਲ ਬਣ ਜਾਵੇ। ਬਿਲਕੁਲ ਬਰਾਊਨ ਹੋਣ ਤੱਕ ਭੁੰਨਣਾ ਗਾ ਇਹਨੂੰ ਆਪਾਂ ਸਿਮ ਗੈਸ ਤੇ। ਹਾਂਜੀ, ਜਿਹੜਾ ਆਪਣਾ ਤੜਕਾ ਗਾ ਇਹ ਚੰਗੇ ਤਰੀਕੇ ਨਾਲ ਭੁੱਜ ਗਿਆ। ਇਹਦਾ ਆਪਾਂ ਨਾ ਬਿਲਕੁਲ ਕੱਚਾਪਣ ਖਤਮ ਕਰ ਦੇਣਾਗਾ। ਆਪਾਂ ਦੇਖੀਏ ਨਾ ਢਾਬਿਆਂ ਤੇ ਬਿਲਕੁਲ ਭੁੰਨ ਕੇ ਤੜਕਾ ਲੱਗਿਆ ਹੁੰਦਾ ਦਾਲ ਨੂੰ ਤੇ ਉਹਦਾ ਟੇਸਟ ਹੀ ਵੱਖਰਾ ਹੁੰਦਾ ਗਾ। ਹੁਣ ਇਹਦੇ 'ਚ ਆਪਾਂ ਪਾਵਾਂਗੇ ਲਾਲ ਮਿਰਚ। ਇਹ ਤੁਸੀਂ ਆਪਦੇ ਅਕੋਰਡਿੰਗ ਪਾਉਣੀ ਆ, ਆਪਦੇ ਟੇਸਟ ਦੇ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਇੱਕ ਚਮਚ ਗਰਮ ਮਸਾਲਾ। ਲਓ ਜੀ, ਤੜਕਾ ਆਪਣਾ ਬਿਲਕੁਲ ਤਿਆਰ ਆ ਤੇ ਹੁਣ ਇਹਦੇ 'ਚ ਆਪਾਂ ਦਾਲ ਪਾਵਾਂਗੇ।
ਆਪਣੀ ਕਿੱਡੀ ਸੋਹਣੀ ਦਾਲ ਬਣ ਕੇ ਤਿਆਰ ਹੋਈ ਆ, ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਟੇਸਟੀ ਵੀ ਓਨੀ ਹੋਊਗੀ। ਤੁਸੀਂ ਇਹਦੇ 'ਚ ਅਦਰਕ ਵੀ ਕੱਟ ਕੇ ਪਾ ਸਕਦੇ ਹੋ ਤੜਕੇ 'ਚ। ਮੈਂ ਉਹਨੂੰ ਅਦਰਕ ਨੂੰ ਸਕਿਪ ਕੀਤਾ ਗਾ, ਨਹੀਂ ਪਾਇਆ ਮੈਂ ਅਦਰਕ, ਤੁਸੀਂ ਪਾ ਸਕਦੇ ਹੋ। ਦਾਲ ਦਾਲ ਆਪਣੀ ਦੇਖੋ ਬਿਲਕੁਲ ਤਿਆਰ ਆ ਤੇ ਉਹਨੂੰ ਆਪਾਂ ਹੁਣ ਡਬਲ ਤੜਕਾ ਲਾਵਾਂਗੇ ਢਾਬਾ ਸਟਾਈਲ ਬਣਾਉਣ ਵਾਸਤੇ। ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਹਾਂਜੀ, ਇੱਧਰ ਆਪਾਂ ਇਹਨੂੰ ਡਬਲ ਤੜਕਾ ਲਾਵਾਂਗੇ। ਤੁਸੀਂ ਨਿੱਕਾ ਫਰਾਈ ਪੈਨ ਵੀ ਲੈ ਸਕਦੇ ਹੋ ਤੇ ਕੜਛੀ ਨਾਲ ਵੀ ਲਾ ਸਕਦੇ ਹੋ। ਇੱਧਰ ਆਪਾਂ ਕਰ ਲਾਂਗੇ ਘਿਓ ਗਰਮ। ਮੈਂ ਥੋੜਾ ਜਿਹਾ ਦੇਸੀ ਘਿਓ ਲਿਆ ਇੱਕ ਚਮਚ, ਤੁਸੀਂ ਤੇਲ ਵੀ ਲੈ ਸਕਦੇ ਹੋ, ਰਿਫਾਈਂਡ ਵੀ ਲੈ ਸਕਦੇ ਹੋ। ਤੇ ਇਹਨੂੰ ਆਪਾਂ ਗਰਮ ਕਰਾਂਗੇ। ਹਾਂਜੀ, ਹੁਣ ਆਪਾਂ ਥੋੜਾ ਜਿਹਾ ਪਾਵਾਂਗੇ ਜੀਰਾ। ਹਾਂਜੀ, ਥੋੜੀ ਜਿਹੀ ਪਾਵਾਂਗੇ ਆਪਾਂ ਦੇਗੀ ਮਿਰਚ, ਯਾਨੀ ਕਿ ਕਸ਼ਮੀਰੀ ਮਿਰਚ। ਇਹਨੂੰ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਕਲਕਾ ਲਾਂਗੇ। ਇੱਕ ਪਾਵਾਂਗੇ ਸੁੱਕੀ ਲਾਲ ਮਿਰਚ। ਇਹਨੂੰ ਚੰਗੇ ਤਰੀਕੇ ਨਾਲ ਕਲਕਾ ਕੇ ਆਪਾਂ, ਇਹ ਦੇਖੋ ਕਲਕ ਗਿਆ ਆਪਣਾ। ਇਹ ਹੈ ਡਬਲ ਤੜਕਾ। ਇਹ ਟਿਪਸ ਹੁੰਦਾ ਗਾ ਢਾਬੇ ਵਾਲੀ ਦਾਲ ਬਣਾਉਣ ਦਾ। ਇਹ ਡਬਲ ਤੜਕੇ ਨਾਲ ਬਹੁਤ ਜ਼ਿਆਦਾ ਟੇਸਟੀ ਬਣ ਜਾਂਦੀ ਹੈ। ਤੇ ਇਹਨੂੰ ਆਪਾਂ ਦਾਲ ਉੱਪਰ ਪਾਵਾਂਗੇ। ਦੇਖੋ, ਥੋੜੀ ਜਿਹੀ ਆਪਾਂ ਪਾਈ ਆ ਕਸੂਰੀ ਮੇਥੀ। ਤੁਹਾਡੇ ਕੋਲੇ ਧਨੀਆ ਤਾਂ ਤੁਸੀਂ ਉਹ ਕੱਟ ਕੇ ਪਾ ਸਕਦੇ ਹੋ। ਤੇ ਦਾਲ ਆਪਣੀ ਬਿਲਕੁਲ ਬਣ ਕੇ ਤਿਆਰ ਆ। ਦੇਖੋ ਤੁਸੀਂ ਕਿੱਡੀ ਸੋਹਣੀ ਬਣੀ ਆਗੀ। ਇਸ ਤਰ੍ਹਾਂ ਦੀ ਦਾਲ ਬਣਾਵਾਂਗੇ ਆਪਾਂ ਤਾਂ ਦੋ ਰੋਟੀਆਂ ਵੱਧ ਹੀ ਖਾਵਾਂਗੇ। ਦੇਖੋ ਕਿੱਡੀ ਸੋਹਣੀ ਬਣ ਗਈ, ਕਿੰਨਾ ਸੋਹਣਾ ਕਲਰ ਆਇਆ ਦਾਲ ਦਾ ਆਪਣਾ, ਉਨੀ ਟੇਸਟੀ ਹੈ ਦਾਲ ਆਪਣੀ। ਲਓ ਜੀ, ਫਿਰ ਆਪਾਂ ਖਾਣ ਲਈ ਪਰੋਸ ਲਈ ਆ। ਦੇਖੋ ਇੱਧਰ ਕਿੰਨੀ ਵਧੀਆ ਬਣੀ ਆ ਆਪਣੀ ਦਾਲ, ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਮਿਲਦੇ ਆ ਕਿਸੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।